ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਦੇ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਨੂੰ ਦਿੱਲੀ ਏਅਰਪੋਰਟ ਤੇ ਦੁਬਈ ਜਾਣ ਤੋਂ ਰੋਕਣ ਦਾ ਮਾਮਲਾ ਤਣਾਅ ਦਾ ਕਾਰਨ ਬਣ ਗਿਆ। ਪਰਿਵਾਰ ਵੱਲੋਂ ਇਸ ਨੂੰ ਸਰਾਸਰ ਧੱਕੇਸ਼ਾਹੀ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਬਲਵਿੰਦਰ ਕੌਰ ਨੇ ਵਾਇਆ ਦੁਬਈ ਕੈਨੇਡਾ ਜਾਣਾ ਸੀ ਤੇ ਦਿੱਲੀ ਤੋਂ ਰਵਾਨਾ ਹੋ ਰਹੇ ਸੀ, ਪਰ ਏਅਰਪੋਰਟ ਅਧਿਕਾਰੀਆਂ ਨੇ ਉਹਨਾਂ ਨੂੰ ਅਚਾਨਕ ਰੋਕ ਲਿਆ ਤੇ ਐਨਓਸੀ ਦੀ ਮੰਗ ਕਰ ਦਿੱਤੀ, ਜਿਸ ਕਰਕੇ ਉਹਨਾਂ ਨੂੰ ਅਗਲੇ ਸਫ਼ਰ ਤੇ ਨਹੀਂ ਜਾਣ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਅੰਮ੍ਰਿਤਪਾਲ ਸਿੰਘ ਦੇ ਚਾਚਾ ਸੁਖਚੈਨ ਸਿੰਘ ਨੇ ਸਾਂਝੀ ਕੀਤੀ ਹੈ।
ਇਹ ਦੇਖੋ, ਸਾਨੂੰ ਜਿੰਨੀ ਜਾਣਕਾਰੀ ਮਿਲੀ ਆ ਉਹ ਅਸੀਂ ਸੋਸ਼ਲ ਮੀਡੀਆ ਦੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਅੱਜ ਸਾਢੇ ਤਿੰਨ ਵਜੇ ਦਿੱਲੀ ਏਅਰਪੋਰਟ ਤੋਂ ਉਹਨਾਂ ਦੀ ਫਲਾਈਟ ਹੀ ਵਾਇਆ ਦੁਬਈ, ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉੱਥੇ ਏਅਰਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆ ਆਪਣੀ ਦਿਹਾਤੀ ਪੁਲਿਸ ਅੰਮ੍ਰਿਤਸਰ ਦੀ ਆ, ਉਹਦੇ ਵੱਲੋਂ ਲੁੱਕਆਊਟ ਨੋਟਿਸ ਦਾ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਸ਼ਰੇਆਮ ਜਿਹੜਾ ਵਾ ਧੱਕਾ ਵਾ। ਉਹਨਾਂ ਦੇ ਕੋਲ ਵੀਜ਼ਾ ਸੀਗਾ ਅਹ ਬਹੁਤ ਚਿਰ ਪਹਿਲੋਂ ਦਾ ਤੇ ਸਾਡੇ ਦੋਹਤਾ ਹੋਇਆ ਸੀਗਾ ਕੋਈ ਦੋ ਕੁ ਮਹੀਨੇ ਦਾ, ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮਿਲਣ ਵਾਸਤੇ।
ਕਾਰਨ ਪਤਾ ਲੱਗਾ ਜੀ, ਕਾਰਨ ਕੀ ਰਿਹਾ?
ਇਹ ਐਲ ਓ ਸੀ ਇਹਨਾਂ ਨੇ ਦਿਹਾਤੀ ਪੁਲਿਸ ਵੱਲੋਂ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਕਹਿੰਦੇ ਤੁਸੀਂ ਜਾ ਨਹੀਂ ਸਕਦੇ।
ਪਰ ਉਹਨੇ ਕੋਈ ਕਾਰਨ ਤਾਂ ਦੱਸਿਆ ਹੋਣਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਏਅਰਪੋਰਟ
ਨਹੀਂ, ਜੇ ਉਹ ਸਾਨੂੰ ਇੰਨਾ ਪਹਿਲੋਂ ਕਲੀਅਰ ਹੁੰਦਾ ਤੇ ਆਪਾਂ ਕਿਉਂ ਪੈਸੇ ਉਹਦੇ ਟਿਕਟ ਦੇ ਖਰਾਬ ਕਰਨੇ ਜਾਂ ਕੋਈ ਕਰਨਾ ਹੈ? ਸਾਨੂੰ ਇਹ ਤੇ ਹੁਣ ਪਤਾ ਨਹੀਂ ਜਿਹਦੇ ਤੇ ਉਸਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਨੇ। ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ, ਸਾਰਿਆਂ ਦਾ, ਮੀਡੀਆ ਦਾ ਵੀ, ਦੂਜਿਆਂ ਦਾ ਵੀ ਫਰਜ਼ ਬਣਦਾ ਕਿ ਇਹ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ, ਉਹਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਚਾਹੀਦੀ।
ਪਹਿ ਪਹਿਲਾਂ ਕੁਝ ਪੁਲਿਸ ਦੇ ਵੱਲੋਂ ਐਸੇ ਨੋਟਿਸ ਲਿਆਂਦਾ ਗਿਆ ਸੀ ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ?
ਨਹੀਂ, ਉਦੋਂ ਬ੍ਰਦਰ ਨਾਲ ਹੋਈ ਸੀਗੀ ਪਹਿਲਾਂ ਅਹ ਅੰਮ੍ਰਿਤਪਾਲ ਦੇ ਡੈਡੀ ਦੇ ਨਾਲ, ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ। ਉਹ ਤੇ ਉਸ ਚੀਜ਼ ਨੂੰ ਵੀ ਤੇ ਦੋ ਸਾਲ ਤੋਂ ਉੱਪਰ ਹੋ ਗਿਆ। ਤੇ ਸਾਡੇ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਮਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਇਹੋ ਜਿਹਾ ਕੇਸ ਹੈਗਾ ਉਹਨਾਂ ਦੀ ਮਦਰ ਤੇ। ਇਹ ਤੇ ਸ਼ਰੇਆਮ ਹੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ।
ਲੱਗਦਾ ਸਰਕਾਰਾਂ ਕਿਉਂ ਕਰਦੀਆਂ?
ਸਰਕਾਰਾਂ ਨੂੰ ਹੁਣ ਪਤਾ ਨਹੀਂ, ਇਹ ਤੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕਿ ਸਰਕਾਰਾਂ ਜਿਹੜੀਆਂ ਵਾ ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਉਠਾਉਣੀ ਚਾਹੁੰਦਾ ਬੰਦਾ ਸਹੀ ਅੱਖਾਂ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ, ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ, ਉਹਨੂੰ ਰੋਕਣ ਦਬਾਉਣ ਵਾਸਤੇ ਹੀ ਇਹੋ ਜਿਹੇ ਜਿਹੜੇ ਪ੍ਰੋਪੇਗੈਂਡਾ ਜਾਂ ਹੱਥ ਕੰਡੇ ਵਰਤੇ ਜਾ ਰਹੇ ਆ।
ਹੁਣ
ਸੂਤਰਾਂ ਮੁਤਾਬਕ ਜਾਣਕਾਰੀ ਆਈ ਹੈ ਕਿ ਜਿਹੜੇ ਤੁਹਾਡੇ ਭੜਕਾਊ ਬਿਆਨ ਆ, ਉਹਨਾਂ ਕਰਕੇ ਰੋਕਦੇ ਕਿ ਬਾਹਰ ਵਿਦੇਸ਼ 'ਚ ਜਾ ਕੇ ਤੁਸੀਂ ਭੜਕਾਊ ਬਿਆਨ ਨਾ ਕਰੋ।
ਨਹੀਂ, ਅਸੀਂ ਕਿਹੜਾ ਉੱਥੇ ਵਿਦੇਸ਼ ਦੇ ਵਿੱਚ ਰਹਿਣਾ ਹੈ? ਦੇਸ਼ ਤੇ ਸਾਡਾ ਇਹੀ ਆ, ਇੱਥੇ ਰਹਿਣਾ ਵਾ। ਉੱਥੇ ਜਾ ਕੇ ਤੇ ਹੁਣ ਜੋ ਮਰਜ਼ੀ ਭੜਕਾਊ ਕਹੀ ਜਾਣ, ਉਦੋਂ ਵੱਧ ਤੇ ਭੜਕਾਊ ਇੱਥੇ ਰੋਜ਼ ਹੋ ਹੋ ਰਿਹਾ। ਆਪਾਂ ਤੇ ਕੋਈ ਭੜਕਾਊ ਵਾਲਾ ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਇਹ ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਰੋਜ਼ ਹੀ ਦੇਖਦੇ ਜੋ ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਰਕਾਰ ਨੇ ਪਹਿਲੋਂ ਤੋਂ ਹੀ ਇਹ ਇੱਕ ਰਵੱਈਆ ਅਪਣਾਇਆ ਹੋਇਆ ਕਿ ਇਹਨਾਂ ਨੂੰ ਜਿਹੜਾ ਚਾਰ ਚੁਫੇਰਿਓਂ ਜਿਹੜਾ ਵਾ ਉਹ ਲੌਕ ਕਰਕੇ ਰੱਖਿਆ ਹੋਇਆ ਹੈ।
ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਕੀਤੀ ਜਾਏਗੀ ਇਹਨਾਂ ਉੱਤੇ ਕਿ ਪੁੱਛਿਆ ਗਿੱਛ ਕੀਤੀ ਜਾਏਗੀ ਕਿ ਕਿਉਂ ਰੋਕਿਆ ਜਾ ਰਿਹਾ?
ਆਪਣੇ ਲੀਗਲ ਸੈੱਲ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ, ਜੇ ਕੋਈ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਜਾਂ ਮਿਲ ਕੇ, ਉਹ ਬਾਅਦ ਦੀ ਗੱਲ ਹੈ, ਉਹ ਆਉਣਗੇ, ਸਾਰੀ ਕਲੀਅਰ ਗੱਲ ਹੋ ਜਾਏਗੀ, ਫਿਰ ਆਪਾਂ ਵੇਖਾਂਗੇ ਕੀ ਹੁੰਦਾ।
ਅੱਜ ਹਾਈ ਕੋਰਟ 'ਚ ਸੁਣਵਾਈ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਹਾਈ ਕੋਰਟ ਨੇ ਜਿਹੜੀ ਆ ਉਹਨਾਂ ਨਿਰਦੇਸ਼ ਦਿੱਤਾ ਪੰਜਾਬ ਸਰਕਾਰ ਨੂੰ ਕਿ ਛ- ਇੱਕ ਹਫ਼ਤੇ ਦਾ ਟਾਈਮ ਦਿੱਤਾ ਕਿ ਉਹਦੇ ਉੱਤੇ ਜਿਹੜੇ ਆ ਤੁਸੀਂ ਜਿਹੜੀ ਉਹਨੂੰ ਸੈਸ਼ਨ ਅਟੈਂਡ ਕਰਨ ਦੇ ਸੰਬੰਧ ਦੇ ਵਿੱਚ ਜਿਹੜੀ ਰਿਟ ਪਾਈ ਗਈ ਸੀ, ਉਹਦੇ ਸੰਬੰਧ 'ਚ ਇਹਨਾਂ ਕੋਲ ਜਵਾਬ ਮੰਗਿਆ।
ਜਿਹੜੀ ਪਰੋਲ ਕੈਂਸਲ ਕੀਤੀ ਗਈ, ਉਹਦੇ ਬਾਰੇ ਕੀ ਕਹੋਗੇ?
ਉਹ ਦੇਖੋ, ਸਰਕਾਰ ਦੇ ਹੱਥ ਵੱਸ ਆ, ਜੋ ਵੀ ਕਰ ਸਕਦੀ ਆ। ਆਪਾਂ ਉਹਦੇ ਖਿਲਾਫ ਵੀ ਲੋਕਾਂ ਦੇ ਵਿੱਚ ਵੀ ਜਾਵਾਂਗੇ। ਇਹ ਜ਼ਿਆਦਾ ਲੋਕਾਂ ਦੇ ਨਾਲ ਸੰਬੰਧਿਤ ਹੀ ਆ ਮਸਲਾ ਜਿਹੜਾ ਹੈਗਾ, ਲੋਕਾਂ ਨੂੰ ਲਾਮਬੰਦ ਕਰਕੇ ਇਹਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਆਉਣ ਵਾਲੇ ਸ਼ੀਤਕਾਲ ਜਿਹੜਾ ਸੱਤਰ ਹੈ, ਉਹਦੇ ਵਿੱਚ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਜੀ ਸ਼ਾਮਲ ਹੋਣ?
ਦੇਖੋ, ਖਡੂਰ ਸਾਹਿਬ ਹਲਕੇ ਤੇ ਵੀਹ ਲੱਖ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਿਹਾ ਹੈ ਨਾ, ਤੇ ਲੋਕਾਂ ਦੇ ਬਹੁਤ ਵੱਡੇ ਮਸਲੇ ਆ। ਜਿੱਦਾਂ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਉਹਦੇ ਵਾਸਤੇ ਜਿਹੜੇ ਐਮਪੀ ਫੰਡ ਜਿਹੜਾ ਉਹ ਉਹ ਵੀ ਜਿਹੜਾ ਉਦੋਂ ਦਾ ਹੀ ਪੈਂਡਿੰਗ ਪਿਆ ਹੋਇਆ। ਲੋਕਾਂ ਦੀਆਂ ਹੋਰ ਸਮੱਸਿਆਵਾਂ ਉਧਰ ਰੇਲਵੇ ਦੇ ਨਾਲ ਸੰਬੰਧਿਤ ਕਈ ਹੈਗੀਆਂ। ਇਹੋ ਜਿਹੇ ਮਸਲੇ ਹੈਗੇ ਕਿ ਜਿਹੜੇ ਉਹਨਾਂ ਦਾ ਜਿਹੜਾ ਨੁਮਾਇੰਦਾ ਵਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਉਠਾ ਸਕਦਾ, ਉਹਨਾਂ ਦੀ ਆਵਾਜ਼ ਤਾਂ ਹੀ ਜਾ ਕੇ ਉੱਥੇ ਹੋ ਸਕਦੀ ਜੇ ਉਹਨੂੰ ਮੌਕਾ ਦਿੱਤਾ ਜਾਵੇ। ਇਹ ਦੇਖੋ, ਸਾਨੂੰ ਜਿੰਨੀ ਜਾਣਕਾਰੀ ਮਿਲੀ ਆ ਉਹ ਅਸੀਂ ਸੋਸ਼ਲ ਮੀਡੀਆ ਦੇ ਤੇ ਤੁਹਾਡੇ ਮਾਧਿਅਮ ਰਾਹੀਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਸਾਢੇ ਤਿੰਨ ਵਜੇ ਦਿੱਲੀ ਏਅਰਪੋਰਟ ਤੋਂ ਉਹਨਾਂ ਦੀ ਫਲਾਈਟ ਹੀ ਵਾਇਆ ਦੁਬਈ, ਤੇ ਉੱਥੇ ਉਹਨਾਂ ਨੂੰ ਰੋਕਿਆ ਗਿਆ। ਤੇ ਉੱਥੇ ਉਹਨਾਂ ਨੇ ਉੱਥੇ ਜਿਹੜਾ ਉੱਥੇ ਏਅਰਪੋਰਟ ਅਥਾਰਟੀ ਨੇ ਦੱਸਿਆ ਕਿ ਇਹਨੂੰ ਲੋਕਲ ਜਿਹੜੀ ਹੈਗੀ ਆ ਆਪਣੀ ਦਿਹਾਤੀ ਪੁਲਿਸ ਅੰਮ੍ਰਿਤਸਰ ਦੀ ਆ, ਉਹਦੇ ਵੱਲੋਂ ਲੁੱਕਆਊਟ ਨੋਟਿਸ ਦਾ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਤੁਸੀਂ ਬਾਹਰ ਨਹੀਂ ਜਾ ਸਕਦੇ। ਇਹ ਸ਼ਰੇਆਮ ਜਿਹੜਾ ਵਾ ਧੱਕਾ ਵਾ। ਉਹਨਾਂ ਦੇ ਕੋਲ ਵੀਜ਼ਾ ਸੀਗਾ ਅਹ ਬਹੁਤ ਚਿਰ ਪਹਿਲੋਂ ਦਾ, ਤੇ ਸਾਡੇ ਦੋਹਤਾ ਹੋਇਆ ਸੀਗਾ ਕੋਈ ਦੋ ਕੁ ਮਹੀਨੇ ਦਾ, ਉਹਦੇ ਸੰਬੰਧ ਦੇ ਵਿੱਚ ਉਹਨਾਂ ਨੇ ਜਾਣਾ ਸੀ ਉੱਥੇ ਮਿਲਣ ਵਾਸਤੇ।
ਤੇ ਕਾਰਨ ਪਤਾ ਲੱਗਾ ਜੀ, ਕਾਰਨ ਕੀ ਰਿਹਾ?
ਇਹ ਐਲ ਓ ਸੀ ਇਹਨਾਂ ਨੇ ਦਿਹਾਤੀ ਪੁਲਿਸ ਵੱਲੋਂ ਜਾਰੀ ਹੋਇਆ, ਉਹਦੀ ਵਜ੍ਹਾ ਕਰਕੇ ਕਹਿੰਦੇ ਤੁਸੀਂ ਜਾ ਨਹੀਂ ਸਕਦੇ।
ਪਰ ਉਹਨੇ ਕੋਈ ਕਾਰਨ ਤਾਂ ਦੱਸਿਆ ਹੋਣਾ ਵੀ ਜਿਸ ਕਰਕੇ ਉਹਨਾਂ ਨੂੰ ਰੋਕਿਆ ਗਿਆ ਏਅਰਪੋਰਟ ਤੋਂ।
ਨਹੀਂ, ਜੇ ਉਹ ਸਾਨੂੰ ਇੰਨਾ ਪਹਿਲੋਂ ਕਲੀਅਰ ਹੁੰਦਾ ਤੇ ਆਪਾਂ ਕਿਉਂ ਪੈਸੇ ਉਹਦੇ ਟਿਕਟ ਦੇ ਖਰਾਬ ਕਰਨੇ ਜਾਂ ਕੋਈ ਕਰਨਾ ਹੈ? ਸਾਨੂੰ ਇਹ ਤੇ ਹੁਣ ਪਤਾ ਨਹੀਂ ਜਿਹਦੇ ਤੇ ਉਸਦਾ ਸਾਡੇ ਸਾਰੇ ਪਰਿਵਾਰ ਤੇ ਹੀ ਕੋਈ ਇਹੋ ਜਿਹੀ ਪਾਬੰਦੀ ਲਾਈ ਹੋਵੇ ਇਹਨਾਂ ਨੇ। ਉਹ ਤੇ ਹੁਣ ਸਰਕਾਰ ਜਿਹੜੀ ਆ ਆਪਣੇ ਲੋਕਾਂ ਦਾ, ਸਾਰਿਆਂ ਦਾ, ਮੀਡੀਆ ਦਾ ਵੀ, ਦੂਜਿਆਂ ਦਾ ਵੀ ਫਰਜ਼ ਬਣਦਾ ਕਿ ਇਹ ਜਿਹੜੀ ਧੱਕੇਸ਼ਾਹੀ ਆ ਜਾਂ ਇਹ ਗੈਰ ਕਾਨੂੰਨੀ ਕੰਮ ਕਰ ਰਹੇ ਆ, ਉਹਦੇ ਖਿਲਾਫ ਜਿਹੜੀ ਆਵਾਜ਼ ਉਠਾਉਣੀ ਚਾਹੀਦੀ।
ਪਹਿ ਪਹਿਲਾਂ ਕੁਝ ਪੁਲਿਸ ਦੇ ਵੱਲੋਂ ਐਸੇ ਨੋਟਿਸ ਲਿਆਂਦਾ ਗਿਆ ਸੀ ਤੁਸੀਂ ਦੇਸ਼ ਛੱਡ ਕੇ ਨਹੀਂ ਜਾ ਸਕਦੇ ਜਾਂ ਇਸ ਤਰ੍ਹਾਂ ਦਾ ਕੋਈ ਚੀਜ਼ ਕਹੀ ਹੋਵੇ ਤੁਹਾਨੂੰ ਪਹਿਲਾਂ ਹੀ?
ਨਹੀਂ, ਉਦੋਂ ਬ੍ਰਦਰ ਨਾਲ ਹੋਈ ਸੀਗੀ ਪਹਿਲਾਂ, ਅਹ ਅੰਮ੍ਰਿਤਪਾਲ ਦੇ ਡੈਡੀ ਦੇ ਨਾਲ। ਉਦੋਂ ਬਾਅਦ ਦੇ ਵਿੱਚ ਤੇ ਕੋਈ ਗੱਲ ਨਹੀਂ ਹੋਈ। ਉਹ ਤੇ ਉਸ ਚੀਜ਼ ਨੂੰ ਵੀ ਤੇ ਦੋ ਸਾਲ ਤੋਂ ਉੱਪਰ ਹੋ ਗਿਆ। ਤੇ ਸਾਡੇ ਤੇ ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਮਨ ਦੇ ਵਿੱਚ ਕੋਈ ਸਾਨੂੰ ਕੋਈ ਰੋਕਣਗੇ ਜਾਂ ਇਹਨਾਂ ਤੇ ਕੋਈ ਇਹੋ ਜਿਹਾ ਕੇਸ ਹੈਗਾ ਉਹਨਾਂ ਦੀ ਮਦਰ ਤੇ। ਇਹ ਤੇ ਸ਼ਰੇਆਮ ਹੀ ਜਿਹੜਾ ਵਾ ਇਹ ਸਰਕਾਰ ਧੱਕਾ ਕਰ ਰਹੀ ਹੈ।
ਲੱਗਦਾ ਸਰਕਾਰਾਂ ਕਿਉਂ ਕਰਦੀਆਂ?
ਸਰਕਾਰਾਂ ਨੂੰ ਹੁਣ ਪਤਾ ਨਹੀਂ, ਇਹ ਤੇ ਸਰਕਾਰਾਂ ਤੋਂ ਵੱਧ ਤੁਸੀਂ ਵੀ ਜਾਣਦੇ ਹੋ ਕਿ ਸਰਕਾਰਾਂ ਜਿਹੜੀਆਂ ਵਾ ਇੱਕ ਬੰਦੇ ਦੀ ਜਿਹੜੀ ਆ ਉਹ ਜਿਹੜੀ ਆ ਕੋਈ ਪੰਜਾਬ ਦੀ ਕੋਈ ਆਵਾਜ਼ ਉਠਾਉਣੀ ਚਾਹੁੰਦਾ ਬੰਦਾ ਸਹੀ ਅੱਖਾਂ ਪੰਜਾਬ ਦੇ ਹੱਕਾਂ ਵਾਸਤੇ, ਪੰਜਾਬ ਦੀ ਜਿਹੜਾ ਸੱਭਿਆਚਾਰ ਵਾਸਤੇ, ਜੋ ਇੱਥੇ ਜ਼ੁਲਮ ਹੋ ਰਿਹਾ ਉਹਦੇ ਖਿਲਾਫ, ਉਹਨੂੰ ਰੋਕਣ ਦਬਾਉਣ ਵਾਸਤੇ ਹੀ ਇਹੋ ਜਿਹੇ ਜਿਹੜੇ ਪ੍ਰੋਪੇਗੈਂਡਾ ਜਾਂ ਹੱਥ ਕੰਡੇ ਵਰਤੇ ਜਾ ਰਹੇ ਆ।
ਹੁਣ
ਸੂਤਰਾਂ ਮੁਤਾਬਕ ਜਾਣਕਾਰੀ ਆਈ ਹੈ ਕਿ ਜਿਹੜੇ ਤੁਹਾਡੇ ਭੜਕਾਊ ਬਿਆਨ ਆ, ਉਹਨਾਂ ਕਰਕੇ ਰੋਕਦੇ ਕਿ ਬਾਹਰ ਵਿਦੇਸ਼ 'ਚ ਜਾ ਕੇ ਤੁਸੀਂ ਭੜਕਾਊ ਬਿਆਨ ਨਾ ਕਰੋ।
ਨਹੀਂ, ਅਸੀਂ ਕਿਹੜਾ ਉੱਥੇ ਵਿਦੇਸ਼ ਦੇ ਵਿੱਚ ਰਹਿਣਾ ਹੈ? ਦੇਸ਼ ਤੇ ਸਾਡਾ ਇਹੀ ਆ, ਇੱਥੇ ਰਹਿਣਾ ਵਾ। ਉੱਥੇ ਜਾ ਕੇ ਤੇ ਹੁਣ ਜੋ ਮਰਜ਼ੀ ਭੜਕਾਊ ਕਹੀ ਜਾਣ, ਉਦੋਂ ਵੱਧ ਤੇ ਭੜਕਾਊ ਇੱਥੇ ਰੋਜ਼ ਹੋ ਹੋ ਰਿਹਾ। ਆਪਾਂ ਤੇ ਕੋਈ ਭੜਕਾਊ ਵਾਲਾ ਤੇ ਇਹੋ ਜਿਹਾ ਕੋਈ ਗੱਲ ਨਹੀਂ ਹੈਗੀ। ਇਹ ਤੇ ਤੁਹਾਡੇ ਸਾਹਮਣੇ ਹੀ ਆ, ਤੁਸੀਂ ਰੋਜ਼ ਹੀ ਦੇਖਦੇ ਜੋ। ਇਸ ਕਰਕੇ ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਰਕਾਰ ਨੇ ਪਹਿਲੋਂ ਤੋਂ ਹੀ ਇਹ ਇੱਕ ਰਵੱਈਆ ਅਪਣਾਇਆ ਹੋਇਆ ਕਿ ਇਹਨਾਂ ਨੂੰ ਜਿਹੜਾ ਚਾਰ ਚੁਫੇਰਿਓਂ ਜਿਹੜਾ ਵਾ ਉਹ ਲੌਕ ਕਰਕੇ ਰੱਖਿਆ ਹੋਇਆ।
ਤੁਹਾਡੇ ਵੱਲੋਂ ਕੋਈ ਲੀਗਲ ਕਾਰਵਾਈ ਕੀਤੀ ਜਾਏਗੀ ਇਹਨਾਂ ਉੱਤੇ ਕਿ ਪੁੱਛਿਆ ਗਿੱਛ ਕੀਤੀ ਜਾਏਗੀ ਕਿ ਕਿਉਂ ਰੋਕਿਆ ਜਾ ਰਿਹਾ?
ਆਪਣੇ ਲੀਗਲ ਸੈੱਲ ਦੇ ਨਾਲ ਮਿਲ ਕੇ ਕੋਈ ਕਰਾਂਗੇ ਕਾਰਵਾਈ, ਜੇ ਕੋਈ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਜਾਂ ਮਿਲ ਕੇ। ਉਹ ਬਾਅਦ ਦੀ ਗੱਲ ਹੈ, ਉਹ ਆਉਣਗੇ, ਸਾਰੀ ਕਲੀਅਰ ਗੱਲ ਹੋ ਜਾਏਗੀ, ਫਿਰ ਆਪਾਂ ਵੇਖਾਂਗੇ ਕੀ ਹੁੰਦਾ।
ਅੱਜ ਹਾਈ ਕੋਰਟ 'ਚ ਸੁਣਵਾਈ ਸੀ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਹਾਈ ਕੋਰਟ ਨੇ ਜਿਹੜੀ ਆ ਉਹਨਾਂ ਨਿਰਦੇਸ਼ ਦਿੱਤਾ ਪੰਜਾਬ ਸਰਕਾਰ ਨੂੰ ਕਿ ਛ- ਇੱਕ ਹਫ਼ਤੇ ਦਾ ਟਾਈਮ ਦਿੱਤਾ ਕਿ ਉਹਦੇ ਉੱਤੇ ਜਿਹੜੇ ਆ ਤੁਸੀਂ ਜਿਹੜੀ ਉਹਨੂੰ ਸੈਸ਼ਨ ਅਟੈਂਡ ਕਰਨ ਦੇ ਸੰਬੰਧ ਦੇ ਵਿੱਚ ਜਿਹੜੀ ਰਿਟ ਪਾਈ ਗਈ ਸੀ, ਉਹਦੇ ਸੰਬੰਧ 'ਚ ਇਹਨਾਂ ਕੋਲ ਜਵਾਬ ਮੰਗਿਆ।
ਜਿਹੜੀ ਪਰੋਲ ਕੈਂਸਲ ਕੀਤੀ ਗਈ, ਉਹਦੇ ਬਾਰੇ ਕੀ ਕਹੋਗੇ?
ਉਹ ਦੇਖੋ, ਸਰਕਾਰ ਦੇ ਹੱਥ ਵੱਸ ਆ, ਜੋ ਵੀ ਕਰ ਸਕਦੀ ਆ। ਆਪਾਂ ਉਹਦੇ ਖਿਲਾਫ ਵੀ ਲੋਕਾਂ ਦੇ ਵਿੱਚ ਵੀ ਜਾਵਾਂਗੇ। ਇਹ ਜ਼ਿਆਦਾ ਲੋਕਾਂ ਦੇ ਨਾਲ ਸੰਬੰਧਿਤ ਹੀ ਆ ਮਸਲਾ ਜਿਹੜਾ ਹੈਗਾ, ਲੋਕਾਂ ਨੂੰ ਲਾਮਬੰਦ ਕਰਕੇ ਇਹਦੇ ਖਿਲਾਫ ਪ੍ਰੋਟੈਸਟ ਕਰਾਂਗੇ।
ਆਉਣ ਵਾਲੇ ਸ਼ੀਤਕਾਲ ਜਿਹੜਾ ਸਤਰ ਹੈ, ਉਹਦੇ ਵਿੱਚ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਜੀ ਸ਼ਾਮਲ ਹੋਣ?
ਦੇਖੋ, ਖਡੂਰ ਸਾਹਿਬ ਹਲਕੇ ਤੇ ਵੀਹ ਲੱਖ ਲੋਕਾਂ ਦੀ ਉਹ ਨੁਮਾਇੰਦਗੀ ਕਰ ਰਿਹਾ ਹੈ ਨਾ, ਤੇ ਲੋਕਾਂ ਦੇ ਬਹੁਤ ਵੱਡੇ ਮਸਲੇ ਆ। ਜਿੱਦਾਂ ਪਿਛਲੇ ਸਮੇਂ ਦੇ ਵਿੱਚ ਹੜ੍ਹ ਆਏ ਸੀਗੇ, ਹੜ੍ਹਾਂ ਦੇ ਵਿੱਚ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ, ਉਹਦੇ ਵਾਸਤੇ ਜਿਹੜੇ ਐਮਪੀ ਫੰਡ ਜਿਹੜਾ ਉਹ ਉਹ ਵੀ ਜਿਹੜਾ ਉਦੋਂ ਦਾ ਹੀ ਪੈਂਡਿੰਗ ਪਿਆ ਹੋਇਆ। ਲੋਕਾਂ ਦੀਆਂ ਹੋਰ ਸਮੱਸਿਆਵਾਂ ਉਧਰ ਰੇਲਵੇ ਦੇ ਨਾਲ ਸੰਬੰਧਿਤ ਕਈ ਹੈਗੀਆਂ। ਇਹੋ ਜਿਹੇ ਮਸਲੇ ਹੈਗੇ ਕਿ ਜਿਹੜੇ ਉਹਨਾਂ ਦਾ ਜਿਹੜਾ ਨੁਮਾਇੰਦਾ ਵਾ ਉਹ ਲੋਕ ਸਭਾ ਦੇ ਵਿੱਚ ਜਾ ਕੇ ਉਠਾ ਸਕਦਾ, ਉਹਨਾਂ ਦੀ ਆਵਾਜ਼ ਤਾਂ ਹੀ ਜਾ ਕੇ ਉੱਥੇ ਹੋ ਸਕਦੀ ਜੇ ਉਹਨੂੰ ਮੌਕਾ ਦਿੱਤਾ ਜਾਵੇ।
ਜ਼ਿਕਰਯੋਗ ਹੈ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਕਈ ਤਰ੍ਹਾਂ ਦੇ ਸਵਾਲ ਉਹ ਵੀ ਖੜੇ ਕਰਦੇ ਨੇ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਉਹ ਵੀ ਸਵਾਲ ਖੜੇ ਕਰਦੇ ਨੇ। ਪਰ ਹੁਣ ਮਾਮਲਾ ਇੱਕ ਵਾਰ ਫਿਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਕਿਉਂਕਿ ਉਹਨਾਂ ਦੀ ਮਾਤਾ ਨੂੰ ਰੋਕਿਆ ਗਿਆ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।